ਅੱਜ ਤੋਂ ਦੋ ਮਹੀਨੇ ਬਾਅਦ ਜਿਹੜਾ ਛਪਾਰ ਦਾ ਮੇਲਾ ਹੈ ਸ਼ੁਰੂ ਹੋਏਗਾ ਤੇ ਅੰਦਰ ਵੀ ਆਪਾਂ ਪੁੱਛਾਂਗੇ, ਅਪਡੇਟ ਤੁਹਾਨੂੰ ਦੇਵਾਂਗੇ ਇਸ ਵੀਡੀਓ ਦੇ ਵਿੱਚ। ਮੰਡੀ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ ਦੋ ਕਿਲੋਮੀਟਰ ਦੂਰ ਪੈਂਦਾ ਹੈ ਪਿੰਡ ਛਪਾਰ ਤੇ ਛਪਾਰ ਪਿੰਡ ਦਾ ਜਿਹੜਾ ਡਿਸਟ੍ਰਿਕਟ ਹੈ, ਜ਼ਿਲ੍ਹਾ ਹੈ, ਇਹ ਪੈਂਦਾ ਹੈ ਲੁਧਿਆਣਾ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦਾ ਜਿਹੜਾ ਜ਼ਿਲ੍ਹਾ ਹੈ ਇਹ ਪੈਂਦਾ ਹੈ ਮਲੇਰਕੋਟਲਾ। ਜੀ ਹਾਂ, ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ ਇਸੇ ਜਗ੍ਹਾ ਤੇ ਲੱਗਦਾ ਹੈ ਤੇ ਅੱਜ ਦੀ ਤੁਹਾਨੂੰ ਇਹ ਅਪਡੇਟ ਵੀਡੀਓ ਦਿਖਾ ਰਹੇ ਹਾਂ। ਦਰਸ਼ਨ ਤੁਸੀਂ ਦੇਖ ਰਹੇ ਹੋ, ਕਰ ਰਹੇ ਹੋ, ਠੀਕ ਹੈ। ਜੈ ਪੀਰਾਂ ਦੀ ਜੈ।
ਜੈ ਹੋ, ਜੈ ਬਾਬਾ ਗੁੱਗਾ ਜਹਰ ਪੀਰ ਸਿੱਧ ਸੁਲੱਖਣ ਜੀ ਦੀ ਜੈ ਹੋ, ਜੈ ਹੋ।
ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਦਰਬਾਰ ਦੇ ਵਿੱਚ ਆਪਾਂ ਆਏ ਸੀਗੇ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਨਿਊ ਅਪਡੇਟ ਵੀਡੀਓ ਦੱਸਾਂਗੇ ਕਿ ਦੋ ਅੱਜ ਤੋਂ ਦੋ ਮਹੀਨੇ ਬਾਅਦ, ਜੀ ਹਾਂ, ਅੱਜ ਤੋਂ ਦੋ ਮਹੀਨੇ ਬਾਅਦ ਜੋ ਪੰਜਾਬ ਦਾ ਮਾਲਵੇ ਦਾ ਸਭ ਤੋਂ ਜਿਹੜਾ ਮਸ਼ਹੂਰ ਮੇਲਾ ਹੈ ਛਪਾਰ ਦਾ ਮੇਲਾ, ਕਿੰਨੇ ਤਰੀਕ ਤੋਂ ਜਿਹੜਾ ਮੇਲਾ ਸ਼ੁਰੂ ਹੋਏਗਾ, ਅਪਡੇਟ ਤੁਹਾਨੂੰ ਦੇਵਾਂਗੇ ਇਸ ਵੀਡੀਓ ਦੇ ਵਿੱਚ। ਛਪਾਰ ਦਾ ਮੇਲਾ ਲੱਗੇਗਾ ਇਸ ਜਗ੍ਹਾ ਤੇ, ਤੁਹਾਨੂੰ ਡੇਲੀ ਦੀ ਅਪਡੇਟ ਵੀਡੀਓ ਇਸ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਅੱਜ ਦੇ ਅਪਡੇਟ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ। ਸਵਾਗਤ ਹੈ ਤੁਹਾਡਾ ਆਪਣਾ ਸਾਰਿਆਂ ਦਾ YouTube ਚੈਨਲ Sanvi Rani Punjab ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਦੇਖੋ ਜੀ, ਵਧੀਆ ਹੋਣਾ ਚਾਹੀਦਾ ਜ਼ਿੰਦਗੀ, ਚਾਰ ਦਿਨਾਂ ਦਾ ਕੋਈ ਪਤਾ ਨਹੀਂ ਜ਼ਿੰਦਗੀ ਤੋਂ ਉਡਾਰੀ ਕਦੋਂ ਮਾਰ ਜਾਣਾ। ਸੋ ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਇਹੀ ਮੇਰੀ ਅਰਦਾਸ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਸੋ ਅੱਜ ਦੀ ਵੀਡੀਓ ਬਣਾਉਣ ਲੱਗਾ ਹਾਂ ਛਪਾਰ ਦੇ ਮੇਲੇ ਦੀਆਂ। ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ ਤੇ ਉਹਨਾਂ ਮੇਲਿਆਂ ਵਿੱਚੋਂ ਇੱਕ ਮੇਲਾ ਹੈ ਪੰਜਾਬ ਦਾ ਸਭ ਤੋਂ ਮਸ਼ਹੂਰ ਮੇਲਾ ਛਪਾਰ ਦਾ ਮੇਲਾ। ਜੀ ਹਾਂ, ਮੈਂ ਜ਼ਿਕਰ ਕਰ ਰਿਹਾ ਹਾਂ ਛਪਾਰ ਦੇ ਮੇਲੇ ਦੀ, ਜੋ ਕਿ ਸਭ ਤੋਂ ਬੜੇ ਮੇਲਿਆਂ ਦੇ ਵਿੱਚੋਂ ਦੂਜੇ ਨੰਬਰ ਤੇ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਤੇ ਛਪਾਰ ਦਾ ਮੇਲਾ ਕਿੱਥੇ ਲੱਗਦਾ ਹੈ ਤੁਸੀਂ ਇਹ ਵੀ ਸੋਚਦੇ ਹੋਵੋਗੇ ਤੇ ਮੈਂ ਤੁਹਾਨੂੰ ਦੱਸਦਾ, ਜਿਹੜਾ ਛਪਾਰ ਦਾ ਮੇਲਾ ਹੈ ਪਿੰਡ ਛਪਾਰ ਜ਼ਿਲ੍ਹਾ ਲੁਧਿਆਣਾ ਸ਼ਹਿਰ ਦੇ ਵਿੱਚ ਲੱਗਦਾ ਹੈ ਤੇ ਅਹਿਮਦਗੜ੍ਹ ਸ਼ਹਿਰ ਤੋਂ ਇਹ ਇੱਕ ਦੋ ਕਿਲੋਮੀਟਰ ਦੂਰ ਹੈ ਪਿੰਡ ਛਪਾਰ, ਉੱਥੇ ਲੱਗਦਾ ਹੈ ਪੰਜਾਬ ਦਾ ਸਭ ਤੋਂ ਮਸ਼ਹੂਰ ਛਪਾਰ ਦਾ ਮੇਲਾ। ਜੀ ਹਾਂ, ਛਪਾਰ ਦਾ ਮੇਲਾ। ਸੋ ਅੱਜ ਦੀ ਵੀਡੀਓ 'ਚ ਤੁਸੀਂ ਛਪਾਰ ਦੇ ਮੇਲੇ ਦੀ ਅਪਡੇਟ ਤੁਸੀਂ ਦੇਖ ਸਕੋਗੇ ਕਿ ਛਪਾਰ ਦਾ ਮੇਲਾ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨੇ ਤਰੀਕ ਨੂੰ ਲੱਗੇਗਾ। ਸੋ ਸਾਰਾ ਤੁਸੀਂ ਅੱਜ ਦੀ ਇਸ ਵੀਡੀਓ 'ਚ ਦੇਖ ਸਕੋਗੇ। ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸੋ ਵੀਡੀਓ ਦੇ ਅਖੀਰ ਤੱਕ ਬਨੇ ਰਹੋ ਤੇ ਕਮੈਂਟ ਦੇ ਵਿੱਚ ਜ਼ਰੂਰ ਤੁਸੀਂ ਦੱਸੋ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਸੋ ਚੱਲਦੇ ਹਾਂ ਪਿੰਡ ਛਪਾਰ ਤੇ ਕਰਦੇ ਹਾਂ ਦਰਸ਼ਨ ਤੇ ਦਿੰਦੇ ਹਾਂ ਤੁਹਾਨੂੰ ਅੱਜ ਦੀ ਇਹ ਅਪਡੇਟ ਵੀਡੀਓ। ਸੋ ਚੱਲਦੇ ਹਾਂ।
ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਹੈ ਮੰਡੀ ਅਹਿਮਦਗੜ੍ਹ ਸ਼ਹਿਰ ਦਾ ਮਿਊਨਿਸਪਲ ਗਾਰਡਨ ਪਾਰਕ, ਠੀਕ ਹੈ। ਤੇ ਅੱਗੇ ਜੋ ਪਾਰਕ ਆਏਗਾ ਉਹ ਹੈ ਸ੍ਰੀ ਹਰਗੋਬਿੰਦ ਸਾਹਿਬ ਸਟੇਡੀਅਮ ਪਾਰਕ। ਜੀ ਹਾਂ, ਯਾਦਗਾਰੀ ਪਾਰਕ ਹੀ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ, ਕਹਿ ਸਕਦੇ ਹਾਂ। ਤੇ ਹੁਣ ਇਸ ਟਾਈਮ ਸ਼ਾਮ ਦੇ ਛੇ ਸਾਢੇ ਛੇ ਵੱਜ ਚੁੱਕੇ ਨੇ, ਠੀਕ ਹੈ ਜੀ। ਤੇ ਦੋ ਜੁਲਾਈ ਦੋ ਹਜ਼ਾਰ ਪੱਚੀ ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਹਾਂ ਪਿੰਡ ਛਪਾਰ ਦਾ, ਠੀਕ ਹੈ। ਤੇ ਪਿੱਛੇ ਜਿਹੜਾ ਤੁਸੀਂ ਜਿਹੜਾ ਤੁਸੀਂ ਪਿੱਛੇ ਪਾਰਕ ਦੇਖਿਆ ਸੀ, ਉਹ ਪਾਰਕ ਸੀਗਾ ਮਿਊਨਿਸਪਲ ਗਾਰਡਨ ਪਾਰਕ, ਠੀਕ ਹੈ। ਤੇ ਇਹ ਜਿਹੜਾ ਪਾਰਕ ਹੈ ਸ੍ਰੀ ਹਰਗੋਬਿੰਦ ਸਾਹਿਬ ਸਟੇਡੀਅਮ ਪਾਰਕ ਹੈ, ਠੀਕ ਹੈ। ਤੇ ਅੱਗੇ ਜਿਹੜਾ ਛਪਾਰ ਪਿੰਡ ਆ ਜਾਏਗਾ, ਛਪਾਰ ਪਿੰਡ ਦਾ ਜਿਹੜਾ ਜ਼ਿਲ੍ਹਾ ਪੈਂਦਾ ਆ ਲੁਧਿਆਣਾ ਪੈਂਦਾ ਆ, ਠੀਕ ਆ। ਤੇ ਅਹਿਮਦਗੜ੍ਹ ਸ਼ਹਿਰ ਦਾ ਜਿਹੜਾ ਜ਼ਿਲ੍ਹਾ ਪੈਂਦਾ ਇਹ ਪੈਂਦਾ ਜੀ ਆਪਣਾ ਮਲੇਰਕੋਟਲਾ। ਤੇ ਅੱਜ ਤੋਂ ਦੋ ਮਹੀਨੇ ਬਾਅਦ ਪੰਜਾਬ ਦਾ ਸਭ ਤੋਂ ਮਸ਼ਹੂਰ ਛਪਾਰ ਦਾ ਮੇਲਾ ਛਪਾਰ ਪਿੰਡ ਦੇ ਵਿੱਚ ਲੱਗੇਗਾ, ਜੋ ਕਿ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ ਦੋ ਕਿਲੋਮੀਟਰ ਦੂਰ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਪਿੰਡ ਹੈ ਇਹ ਪਿੰਡ ਛਪਾਰ ਹੈ, ਠੀਕ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਈ ਲਵ ਛਪਾਰ ਲਿਖਿਆ ਹੋਇਆ, ਠੀਕ ਹੈ ਜੀ। ਤੇ ਇਹ ਸਿੱਧਾ ਰਸਤੇ ਚਲੇ ਜਾਂਦਾ ਪਿੰਡ ਛਪਾਰ ਨੂੰ। ਤੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਛਪਾਰ ਦੇ ਮੇਲੇ ਦੀਆਂ ਸਾਰੀ ਅਪਡੇਟ ਵੀਡੀਓ ਤੁਸੀਂ ਇਸ ਵੀਡੀਓ 'ਚ ਦੇਖ ਸਕੋਗੇ ਆਉਣ ਵਾਲੇ ਦੋ ਮਹੀਨੇ ਦੇ ਬਾਅਦ, ਕਿਉਂਕਿ ਆਪਾਂ ਛਪਾਰ ਦੇ ਮੇਲੇ ਦੀਆਂ ਪੂਰੀ ਅਪਡੇਟ ਵੀਡੀਓ ਤੁਹਾਨੂੰ ਹਰ ਦਿਨ ਦੀ ਵੀਡੀਓ ਤੁਹਾਨੂੰ ਇਸ ਵੀਡੀਓ 'ਚ ਦਿਖਾਉਂਦੇ ਰਹਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣਾ ਪਿਆਰ ਦਿਖਾਉਣਾ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਆਪਣੇ ਫੈਮਿਲੀ ਮੈਂਬਰਾਂ ਦੇ ਵਿੱਚ ਵੀਡੀਓ ਸ਼ੇਅਰ ਕਰਨਾ। ਸੋ ਇਹ ਰਸਤਾ ਹੀ ਸਿੱਧਾ ਚਲੇ ਜਾਂਦਾ ਛਪਾਰ ਦੇ ਮੇਲੇ ਨੂੰ। ਤੇ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ ਛਪਾਰ। ਤੇ ਇਹ ਰਸਤਾ ਚਲੇ ਜਾਂਦਾ ਸਿੱਧਾ ਰਾਏਕੋਟ ਨੂੰ, ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ। ਤੇ ਜਿਹੜਾ ਮੇਲਾ ਹੈ ਇਸੇ ਜਗ੍ਹਾ ਤੋਂ ਜਿਹੜਾ ਮੇਲਾ ਹੈ ਸ਼ੁਰੂ ਹੋ ਜਾਂਦਾ ਹੈ। ਸੋ ਆਪਾਂ ਪਹੁੰਚ ਗਏ ਹਾਂ ਪਿੰਡ ਛਪਾਰ ਤੇ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਤੇ ਅੱਜ ਦੀ ਤੁਹਾਨੂੰ ਅਪਡੇਟ ਵੀਡੀਓ ਦੱਸਾਂਗੇ। ਅੱਜ ਤੋਂ ਜਿਹੜਾ ਦੋ ਮਹੀਨੇ ਬਾਅਦ ਜੋ ਛਪਾਰ ਦਾ ਮੇਲਾ ਹੈ ਕਿੰਨੇ ਨੂੰ ਲੱਗੇਗਾ, ਕਿੰਨੇ ਤਰੀਕ ਤੋਂ ਸ਼ੁਰੂ ਹੋਏਗਾ, ਸਾਰਾ ਤੁਸੀਂ ਅੱਜ ਦੇ ਇਸ ਵੀਡੀਓ 'ਚ ਦੇਖ ਸਕੋਗੇ। ਦੇਖੋ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ ਤੇ ਉਹਨਾਂ ਮੇਲਿਆਂ ਵਿੱਚੋਂ ਦੂਜੇ ਨੰਬਰ ਤੇ ਲੱਗਦਾ ਹੈ ਪੰਜਾਬ ਦਾ ਸਭ ਤੋਂ ਮਸ਼ਹੂਰ ਛਪਾਰ ਦਾ ਮੇਲਾ, ਜੋ ਕਿ ਕਾਫੀ ਵਰਲਡ ਫੇਮਸ ਮੇਲਾ ਹੈ ਤੇ ਬਿਗੇਸਟ ਮੇਲਿਆਂ ਦੇ ਵਿੱਚੋਂ ਵੀ ਨਾਮ ਆਉਂਦਾ ਹੈ ਪਿੰਡ ਛਪਾਰ ਦਾ। ਲੋ ਜੀ, ਚੈੱਕ ਕਰੋ।
ਇਸੇ ਜਗ੍ਹਾ ਤੇ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਛਪਾਰ ਦਾ ਮੇਲਾ ਇਸ ਜਗ੍ਹਾ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਪੂਰਾ ਰਸ਼ ਹੁੰਦਾ ਹੈ। ਇੱਧਰਲੇ ਪਾਸੇ ਵੀ, ਇੱਧਰਲੇ ਪਾਸੇ ਵੀ ਪੂਰਾ ਲੋਕਾਂ ਦਾ ਰਸ਼ ਹੁੰਦਾ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤਾਂ ਨੇ ਬੜੀ ਦੂਰ ਦੂਰੋਂ ਪਹੁੰਚਦੀਆਂ ਨੇ। ਸੋ ਫਾਈਨਲੀ ਆਪਾਂ ਪਹੁੰਚ ਗਏ ਹਾਂ ਦਰਬਾਰ ਦੇ ਵਿੱਚ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਤੁਸੀਂ ਵੀ ਇਸ ਵੀਡੀਓ 'ਚ ਬਨੇ ਰਹੋ, ਦਰਸ਼ਨ ਕਰੋ ਤੇ ਇਹ ਵੀਡੀਓ ਆਪਣੇ ਫੈਮਿਲੀ ਮੈਂਬਰ ਦੇ ਵਿੱਚ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਦੇਖ ਸਕਦੇ ਹੋ ਆਪਾਂ ਦਰਬਾਰ 'ਚ ਪਹੁੰਚ ਚੁੱਕੇ ਹਾਂ ਤੇ ਆਪਾਂ ਇਸ ਟਾਈਮ ਖੜੇ ਹਾਂ ਪਿੰਡ ਛਪਾਰ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਦਰਬਾਰ ਦੇ ਵਿੱਚ ਆਪਾਂ ਆਏ ਸੀਗੇ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਨਿਊ ਅਪਡੇਟ ਵੀਡੀਓ ਦੱਸਾਂਗੇ ਕਿ ਦੋ ਅੱਜ ਤੋਂ ਦੋ ਮਹੀਨੇ ਬਾਅਦ, ਜੀ ਹਾਂ, ਅੱਜ ਤੋਂ ਦੋ ਮਹੀਨੇ ਬਾਅਦ ਜੋ ਪੰਜਾਬ ਦਾ ਮਾਲਵੇ ਦਾ ਸਭ ਤੋਂ ਜਿਹੜਾ ਮਸ਼ਹੂਰ ਮੇਲਾ ਹੈ ਛਪਾਰ ਦਾ ਮੇਲਾ, ਕਿੰਨੇ ਤਰੀਕ ਤੋਂ ਜਿਹੜਾ ਮੇਲਾ ਸ਼ੁਰੂ ਹੋਏਗਾ। ਜਿਵੇਂ ਕਿ ਮੇਲਾ ਹੀ ਸ਼ੁਰੂ ਹੈ, ਠੀਕ ਹੈ, ਤੇ ਇੱਕ ਹਫ਼ਤੇ ਦੇ ਲਈ ਲੱਗਦਾ ਹੈ ਮੇਲਾ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ।
ਮੇਲਾ ਹੀ ਮੇਲਾ ਸ਼ੁਰੂ ਆ।
ਤੇ ਇਹ ਦੇਖ ਰਹੇ ਜਿਹੜੇ ਵੀਰ ਨੇ, ਉਹਨਾਂ ਨੂੰ ਤੁਸੀਂ ਕੀ ਦੱਸਣਾ ਚਾਹੋਗੇ, ਤੁਹਾਡਾ ਕੀ ਮੈਸੇਜ ਹੈ ਜਿਹੜੇ ਆਪਣੇ ਦੇਖ ਰਹੇ ਨੇ ਬਾਹਰਲੀ ਕੰਟਰੀ ਚੋਂ ਹੋਰ?
ਕਿਹਨੂੰ? ਬਾਹਰਲੇ ਵਿਦੇਸ਼ ਜਿਹੜਾ ਗੁੱਗੇ ਦਾ ਮੇਲਾ ਲੱਗਦਾ ਹੈ।
ਹਾਂਜੀ, ਗੁੱਗਾ ਜ਼ਹਰਵੀਰ ਜੀ ਦਾ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ।
ਗੁੱਗਾ, ਹਾਂ, ਬਾਬਾ ਸਿੱਧ ਸੁਲੱਖਣ ਦਾ।
ਹੂੰ
ਉਹ ਜਿਹਦੀ ਜਿਵੇਂ ਸੁੱਖ ਸੁੱਖੀ ਆ ਜੇ ਪੂਰੀ ਹੁੰਦੀ ਆ, ਅਗਲਾ ਮੇਲੇ ਤੇ ਆਉਂਦਾ, ਮਿੱਠੀ ਕੱਢਦਾ।
ਹਾਂਜੀ ਹਾਂ,
ਚੌਦੇ ਵਾਲਾ ਦਿਨ
ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ,
ਉਹਦੇ ਮੁਰਾਦਾਂ ਪਰ ਜਿਹੜੀ ਮਨ ਸੁੱਖ ਦੀ ਉਹ ਪੂਰੀ ਹੁੰਦੀ।
ਸਾਰੀ ਪੂਰੀ ਹੁੰਦੀ। ਤੇ ਇਹ ਜਿਹੜਾ ਮੇਲਾ ਹੈ ਨੌਵੇਂ ਮਹੀਨੇ ਦੇ ਵਿੱਚ ਪੰਜ ਨੂੰ ਚੌਂਕੀਆਂ ਸ਼ੁਰੂ ਨੇ। ਤੇ ਚੱਲਦੇ ਹਾਂ ਅੰਦਰ ਤੇ ਆਪਾਂ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਤੇ ਬਹੁਤ ਹੀ ਜਿਹੜਾ ਮਨ ਨੂੰ ਸ਼ਾਂਤੀ ਮਿਲਦਾ ਹੈ ਇਸ ਜਗ੍ਹਾ ਤੇ।
ਦੇਖੋ, ਬਹੁਤ
ਸੋ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ। ਸੋ ਇਸ ਜਗ੍ਹਾ ਤੇ ਤੁਹਾਨੂੰ ਮਿਲ ਜਾਏਗਾ ਪ੍ਰਸ਼ਾਦ, ਠੀਕ ਹੈ, ਤੇ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਇਸ ਜਗ੍ਹਾ ਤੇ, ਜਿਵੇਂ ਕਿ ਗੁੱਗਾ ਜ਼ਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਦੇ ਸਾਹਮਣੇ ਜਿਹੜਾ ਕਿ ਪ੍ਰਸ਼ਾਦ ਤੁਹਾਨੂੰ ਮਿਲ ਜਾਏਗਾ। ਤੇ ਦੇਖ ਸਕਦੇ ਹੋ ਨਾ, ਇਹ ਪ੍ਰਸ਼ਾਦ ਦੇ ਵਿੱਚ ਸਾਰਾ ਕੁਝ ਹੀ, ਨਮਕ ਹੋ ਗਿਆ, ਸਾਰਾ ਕੁਝ ਹੀ ਚੜ੍ਹਦਾ ਆ।
ਬਹੁਤ ਕੋਈ ਜਾਂਦਾ ਵੀਰੇ, ਝਾੜੂ ਵੀ ਸਾਰਾ ਕੁਝ ਜਾਂਦਾ।
ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਸੋ ਹਾਂਜੀ, ਲਓ ਜੀ, ਤੇ ਗੁੱਗਾ ਜ਼ਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਸਭ ਤੋਂ ਮਸ਼ਹੂਰ, ਮਾਲਵੇ ਦਾ ਸਭ ਤੋਂ ਮਸ਼ਹੂਰ ਛਪਾਰ ਦਾ ਮੇਲਾ।
ਤਾਂ ਕਹਾਂਗੇ।
ਤੇ ਅੱਜ ਤੁਹਾਨੂੰ ਜਿਹੜਾ ਵੀਡੀਓ ਹੈ ਇਹ ਦਿਖਾ ਰਹੇ ਹਾਂ ਦੋ ਜੁਲਾਈ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ, ਜੀ ਹਾਂ, ਬੁੱਧਵਾਰ ਦੀ ਵੀਡੀਓ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਹੁਣ ਮੱਥਾ ਟੇਕਣ ਚੱਲੇ ਸੀਗੇ, ਆਪਾਂ ਵੀ ਸੋਚਿਆ ਕਿਉਂ ਨਾ ਤੁਹਾਨੂੰ ਇੱਕ ਅਪਡੇਟ ਦਿੱਤੀ ਜਾਵੇ। ਸੋ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ, ਤੁਸੀਂ ਵੀ ਦਰਸ਼ਨ ਕਰੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ।
ਲਓ ਜੀ, ਤੇ ਬੜੀ ਦੂਰ ਦੂਰੋਂ ਜੋ ਕਿ ਸੰਗਤਾਂ ਨੇ ਦਰਬਾਰ ਦੇ ਵਿੱਚ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਗੁੱਗਾ ਜ਼ਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਦੇ ਵਿੱਚ ਪਹੁੰਚਦੇ ਨੇ। ਤੇ ਦੇਖ ਸਕਦੇ ਹੋ, ਦਰਸ਼ਨ ਕਰੋ, ਤੁਸੀਂ ਵੀ ਆਪਣੇ ਜੀਵਨ ਨੂੰ ਸਫਲ ਬਣਾਓ। ਤੇ ਕਮੈਂਟ ਬਾਕਸ ਦੇ ਵਿੱਚ ਗੁੱਗਾ ਜ਼ਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਜ਼ਰੂਰ ਲਿਖੋ ਤੇ ਉਹਨਾਂ ਦੀ ਸਾਰੀ ਮੁਰਾਦਾਂ ਹੋਣ ਪੂਰੀਆਂ, ਇੰਨੀ ਮੇਰੀ ਅਰਦਾਸ ਹੈ। ਸੋ ਦੇਖ ਸਕਦੇ ਹੋ ਬੱਚੇ ਪਹੁੰਚੇ ਨੇ, ਹੋਰ ਵੀ ਸੰਗਤਾਂ ਪਹੁੰਚੀਆਂ ਨੇ ਦਰਬਾਰ ਦੇ ਵਿੱਚ, ਠੀਕ ਹੈ। ਕਿ ਜੋ ਛਪਾਰ ਦਾ ਮੇਲਾ ਹੈ ਦੋ ਹਜ਼ਾਰ ਪੱਚੀ ਜੋ ਸਤੰਬਰ ਦੇ ਵਿੱਚ ਲੱਗਦਾ ਹੈ, ਇਹ ਸ਼ੁਰੂ ਕਿੰਨੇ ਨੂੰ ਹੋਏਗਾ? ਦਰਬਾਰ ਦੇ ਵਿੱਚ ਸੇਵਾਦਾਰ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਵਿਪਨ ਵਿਪਨ।
ਵਿਪਨ ਜੀ, ਛਪਾਰ ਤੋਂ ਹੀ ਤੁਸੀਂ?
ਹਾਂਜੀ, ਅਸੀਂ ਛਪਾਰ ਤੋਂ ਹੀ।
ਜੋ ਜੀ ਛਪਾਰ ਦਾ ਮੇਲਾ ਲੱਗੇਗਾ, ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ ਛਪਾਰ ਦਾ ਮੇਲਾ, ਇਹ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਤੋਂ ਦੋ ਮਹੀਨੇ ਬਾਅਦ ਕਿੰਨੇ ਨੂੰ ਲੱਗੇਗਾ ਜੀ?
ਮਹੀਨਾ ਮਹੀਨੇ ਬਾਅਦ। ਇਹ ਪੰਜ ਤਰੀਕ ਨੂੰ।
ਪੰਜ ਤਰੀਕ ਨੂੰ ਲੱਗੇਗਾ, ਪੰਜ ਸਤੰਬਰ, ਯਾਨੀ ਕਿ ਪੰਜ ਸਤੰਬਰ ਤੋਂ ਚੌਕੀਆਂ ਸ਼ੁਰੂ ਨੇ।
ਹਾਂ, ਪੰਜ ਸਤੰਬਰ। ਹਾਂ। ਹਾਂ, ਚੌਂਕੀਆਂ ਸ਼ੁਰੂ ਨੇ।
ਇਹ ਕਿੰਨੇ ਦਿਨਾਂ ਵਾਸਤੇ ਇਹ ਜਿਹੜਾ ਮੇਲਾ ਹੈ?
ਛੇ ਛੇ ਦਿਨ ਚੱਲੂਗਾ ਇਹ।
ਛੇ ਦਿਨ ਮੇਲਾ ਲੱਗਦਾ ਹੈ।
ਹਾਂ, ਛੇ ਦਿਨ ਲੱਗੂਗਾ।
ਇਹ ਮੇਲਾ ਕਿਉਂ ਲੱਗਦਾ ਹੈ, ਕੁਝ ਪਤਾ ਹੈ ਜੀ?
ਇਹ ਗੁੱਗੇ ਬਾਬੇ ਦਾ ਲੱਗਦਾ।
ਗੁੱਗਾ ਜ਼ਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ।
ਹਾਂ, ਬਾਬਾ ਸਿੱਧ ਸੁਲੱਖਣ ਦੀ ਯਾਦ ਹੈ ਗੁੱਗੇ ਬਾਬੇ ਦੀ, ਇਹ ਉਹਨਾਂ ਦੇ ਕੋਲ ਆਏ ਸੀ। ਗੁੱਗਾ ਬਾਬਾ ਜਾਹਰਵੀਰ ਸਿੱਧ ਸੁਲੱਖਣ ਕੋਲ ਆਏ ਸੀ ਇੱਥੇ।
ਠੀਕ ਹੈ ਜੀ, ਹਾਂਜੀ ਹਾਂ। ਬਾਬਾ ਸਿੱਧ ਸੁਲੱਖਣ ਜੀ ਛਪਾਰ ਪਿੰਡ ਦੇ ਵਿੱਚ ਰਹਿੰਦੇ ਸੀ, ਇਸ ਜਗ੍ਹਾ ਤੇ ਰਹਿੰਦੇ ਸੀ, ਤੇ ਗੁੱਗਾ ਜ਼ਾਹਰਵੀਰ ਜੀ ਇਸ ਜਗ੍ਹਾ ਤੇ ਉਹਨਾਂ ਨੂੰ ਆਪਣੇ ਦੋਸਤ ਨਾਲ ਮਿਲਣ ਆਏ ਸੀ।
ਹਾਂ ਹਾਂ, ਇਸ ਜਗ੍ਹਾ ਤੇ। ਹਾਂ, ਦੋਸਤ ਨੂੰ ਮਿਲਣ ਆਏ ਸੀ।
ਹਾਂਜੀ ਹਾਂਜੀ ਹਾਂਜੀ,
ਇੱਥੋਂ ਹੀ ਉਹਨਾਂ ਨੇ ਉਹਨਾਂ ਤੋਂ ਅਲੋਪ ਹੋਣ ਦੀ ਵਿਧੀ ਸਿੱਖ, ਹਾਂ, ਵਿੱਦਿਆ ਲਈ ਸੀ।
ਅਲੋਪ ਹੋਣ ਦੀ ਵਿਦਿਆ ਲਿੱਤੀ ਸੀ। ਤੇ ਗੁੱਗਾ ਜ਼ਾਹਰਵੀਰ ਜੀ ਰਾਜਸਥਾਨ ਹਨੂਮਾਨਗੜ੍ਹ ਦੇ ਰਾਜਾ ਸੀ, ਹਨਾ?
ਹਾਂ, ਹਾਂਜੀ।
ਤੇ ਜੋ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਇੱਕ ਵਾਰ ਜ਼ਰੂਰ ਅਪਡੇਟ ਤੁਸੀਂ ਦੱਸ ਦਿਓ ਕਿ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਛਪਾਰ ਦਾ ਮੇਲਾ ਲੱਗੇਗਾ ਕਿੰਨੇ ਨੂੰ ਲੱਗੇਗਾ, ਇੱਕ ਵਾਰੀ ਹੋਰ ਦੱਸ ਦਿਓ।
ਇਹ ਪੰਜ ਸਤੰਬਰ ਨੂੰ ਲੱਗੂਗਾ, ਪੰਜ ਸਤੰਬਰ ਤੋਂ ਗਿਆਰਾਂ ਸਤੰਬਰ ਤੱਕ ਚੱਲੂਗਾ।
ਪੰਜ ਸਤੰਬਰ ਨੂੰ। ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਹਾਂ।
ਸੋ ਦੇਖੋ ਜੀ, ਵੀਡੀਓ ਦੇਖ ਕੇ ਵੀ ਜੋ ਕਿ ਆਪਣੇ ਦੁੱਖ ਤਕਲੀਫ ਨੇ ਇਹ ਵੀ ਖਤਮ ਹੋ ਜਾਂਦੇ ਨੇ। ਸੋ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ ਜੋ ਕਿ ਹੈ ਛਪਾਰ ਦਾ ਮੇਲਾ ਲੱਗੇਗਾ। ਸੋ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਸੰਗਤਾਂ ਦਰਬਾਰ ਦੇ ਵਿੱਚ ਪਹੁੰਚਦੀਆਂ ਨੇ। ਸੋ ਅਸੀਂ ਵੀ ਅੱਜ ਪਹੁੰਚੇ ਹਾਂ, ਸੋ ਸਾਰੀ ਸੰਗਤਾਂ ਪਹੁੰਚੀਆਂ ਨੇ, ਬੜੀ ਦੂਰ ਦੂਰੋਂ ਸੰਗਤਾਂ ਪਹੁੰਚਦੀਆਂ ਨੇ। ਸੋ ਮੇਰੀ ਇੰਨੀ ਸੋ ਮੇਰੀ ਇੰਨੀ ਅਰਦਾਸ ਹੈ ਉਸ ਅਕਾਲ ਪੁਰਖ ਗੁੱਗਾ ਜ਼ਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦਰਬਾਰ ਦੇ ਵਿੱਚ ਪਹੁੰਚੇ ਆ, ਜੋ ਵੀ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਦੀ ਸਾਰੀ ਮੁਰਾਦਾਂ ਪੂਰੀਆਂ ਹੋਣ। ਤੇ ਬੇਨਤੀ ਹੈ ਇਸ ਵੀਡੀਓ ਨੂੰ, ਇਸ ਅੱਜ ਦੇ ਅਪਡੇਟ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ ਤੇ ਆਪਣੇ ਫੈਮਿਲੀ ਮੈਂਬਰ ਦੇ ਵਿੱਚ ਵੀ ਇਹ ਵੀਡੀਓ ਤੁਸੀਂ ਆਪਣਾ ਸੈਂਡ ਕਰ ਸਕਦੇ ਹੋ, ਭੇਜ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਹੋਰ ਵੀ ਆਪਾਂ ਦਰਸ਼ਨ ਕਰਦੇ ਹਾਂ, ਚੱਲਦੇ ਹਾਂ। ਤੇ ਜਿਵੇਂ ਕਿ ਤੁਸੀਂ ਪਿੱਛੇ ਦੇਖਿਆ ਦਰਬਾਰ ਦੇ ਵਿੱਚ ਜੋ ਕਿ ਸੇਵਾਦਾਰ ਜੀ ਨੇ, ਉਹਨਾਂ ਨੂੰ ਵੀ ਪੁੱਛਿਆ, ਉਹ ਕਹਿ ਰਹੇ ਨੇ ਅੱਜ ਤੋਂ ਦੋ ਮਹੀਨੇ ਬਾਅਦ ਜੋ ਕਿ ਹੈ ਸਤੰਬਰ ਦਾ ਵਿੱਚ, ਅੱਜ ਤੋਂ ਦੋ ਮਹੀਨੇ ਬਾਅਦ ਸਤੰਬਰ ਦੇ ਵਿੱਚ ਪੰਜ ਨੂੰ ਜੋ ਛਪਾਰ ਦਾ ਮੇਲਾ ਚੌਂਕੀਆਂ ਨੇ ਇਹ ਸ਼ੁਰੂ ਹੋ ਜਾਏਗਾ। ਸੋ ਦੇਖ ਸਕਦੇ ਹੋ ਬਾਹਰ ਦਾ ਖੂਬਸੂਰਤ ਨਜ਼ਾਰਾ। ਸੋ ਤੁਹਾਨੂੰ ਅੱਜ ਦੀ ਜਿਹੜਾ ਇਹ ਅਪਡੇਟ ਵੀਡੀਓ ਹੈ ਦੋ ਜੁਲਾਈ ਦੋ ਹਜ਼ਾਰ ਪੱਚੀ ਦੀ ਅਪਡੇਟ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਇਹ ਛਪਾਰ ਮੰਦਿਰ ਦੀਆਂ, ਗੁੱਗਾ ਜ਼ਾਹਰਵੀਰ ਜੀ ਦਰਬਾਰ ਦੀਆਂ, ਜੋ ਕਿ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਸੋ ਜੇ ਲੋਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਹਾਂ, ਜਿਹੜਾ ਲੋਕੇਸ਼ਨ ਹੈ ਇਹ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ ਦੋ ਕਿਲੋਮੀਟਰ ਦੂਰ ਪੈਂਦਾ ਹੈ ਪਿੰਡ ਛਪਾਰ। ਤੇ ਛਪਾਰ ਪਿੰਡ ਦਾ ਜਿਹੜਾ ਡਿਸਟ੍ਰਿਕਟ ਹੈ, ਜ਼ਿਲ੍ਹਾ ਹੈ, ਇਹ ਪੈਂਦਾ ਹੈ ਲੁਧਿਆਣਾ। ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦਾ ਜਿਹੜਾ ਜ਼ਿਲ੍ਹਾ ਹੈ ਇਹ ਪੈਂਦਾ ਹੈ ਮਲੇਰਕੋਟਲਾ। ਜੀ ਹਾਂ, ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ ਇਸੇ ਜਗ੍ਹਾ ਤੇ ਲੱਗਦਾ ਹੈ। ਤੇ ਅੱਜ ਦੀ ਤੁਹਾਨੂੰ ਇਹ ਅਪਡੇਟ ਵੀਡੀਓ ਦਿਖਾ ਰਹੇ ਹਾਂ, ਦਰਸ਼ਨ ਤੁਸੀਂ ਦੇਖ ਰਹੇ ਹੋ, ਕਰ ਰਹੇ ਹੋ, ਠੀਕ ਹੈ। ਸੋ ਆਉਣ ਵਾਲੇ ਦੋ ਮਹੀਨੇ ਦੇ ਬਾਅਦ ਜੋ ਛਪਾਰ ਦਾ ਮੇਲਾ ਲੱਗੇਗਾ ਇਸ ਜਗ੍ਹਾ ਤੇ, ਤੁਹਾਨੂੰ ਡੇਲੀ ਦੀ ਅਪਡੇਟ ਵੀਡੀਓ ਇਸ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਇੱਕ ਚੈਨਲ ਹੋਰ ਵੀ ਹੈ ਮੇਰੇ ਫਾਦਰ ਸਾਹਿਬ ਦੇ ਨਾਂ ਤੇ, ਉਹਨਾਂ ਦਾ ਨਾਮ ਹੈ, ਚੈਨਲ ਦਾ ਨਾਮ ਹੈ ਰਾਮ ਸੇਵਕ ਗੁਪਤਾ। ਤੁਸੀਂ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ। ਉਸ ਚੈਨਲ ਤੇ ਵੀ ਤੁਸੀਂ ਡੇਲੀ ਦੀ ਅਪਡੇਟ ਵੀਡੀਓ ਛਪਾਰ ਦੇ ਮੇਲੇ ਦੀ ਦੇਖ ਸਕਦੇ ਹੋ। ਸੋ ਅੱਜ ਜੀ ਦਰਬਾਰ ਦੇ ਵਿੱਚ ਮੇਰੀ ਮਾਤਾ ਤੇ ਮੇਰੇ ਦੋ ਬੱਚੇ ਵੀ ਆਏ ਸੀਗੇ, ਦੇਖ ਸਕਦੇ ਹੋ, ਹਨਾ। कैसा लगा? अच्छा लगा आपको? हैं, अच्छा लगा आपको? कैसा लगा आपको? आपने जय किया था यहाँ पे? कैसे जय किया था? हाथ जोड़ के बताओ, दोनों हाथ जोड़ के बताओ कैसे जय किया था। वेरी गुड, आपको अच्छा लगा? चलो जी, अब वहाँ पे चलते हैं, मत्था टेकते हैं। ਸੋ ਦੇਖ ਸਕਦੇ ਹੋ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਜੋ ਸੰਗਤਾਂ ਨੇ ਦਰਬਾਰ ਦੇ ਵਿੱਚ ਪਹੁੰਚਦੀਆਂ ਨੇ, ਠੀਕ ਹੈ। ਪ੍ਰਸ਼ਾਦ ਦੇ ਵਿੱਚ ਕੀ ਕੁਝ ਚੜ੍ਹਦਾ ਆ?
ਇੱਕ ਤਾਂ ਚੌਦਾਂ ਵਾਲੇ ਦਿਨ ਬਾਬੇ ਚੜ੍ਹਦੇ ਨੇ ਜੋੜਾ, ਤੇ ਬਾਕੀ ਖਿੱਲਾਂ ਦਾ ਪ੍ਰਸਾਦ ਹੁੰਦਾ।
ਅੱਛਾ ਜੀ, ਠੀਕ ਹੈ, ਠੀਕ ਆ,
ਕੋਈ ਕੜਾਹੀ ਲੈ ਆਉਂਦਾ ਚੌਲਾਂ ਦੀ ਬਣਾ ਕੇ, ਜੋ ਆਪਦੀ ਸਰਦਾ, ਤੇ ਬਸ ਇਹ ਇਹੀ ਚੀਜ਼ਾਂ ਤੋਂ ਚੜ੍ਹਦੀਆਂ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਆ। ਤੇ ਜਿਹੜਾ ਮਿੱਟੀ ਉੱਥੇ ਕੀ ਕੱਢਣਾ ਪੈਂਦੀ, ਉੱਥੇ ਕੀ ਹਿਸਾਬ ਕਿਤਾਬ ਆ ਜੀ?
ਉੱਥੇ ਸੱਤ ਵਾਰੀ ਸੱਤ ਵਾਰੀ ਮਿੱਟੀ ਕੱਢਣੀ ਪੈਂਦੀ ਆ।
ਠੀਕ ਹੈ ਜੀ, ਠੀਕ ਆ।
ਆਪਣੇ ਪਰਿਵਾਰ ਦੀ, ਆਪਣੀ ਆਪਦੇ ਪਰਿਵਾਰ ਦੀ ਸੱਤ ਵਾਰੀ ਮਿੱਟੀ ਕੱਢ ਕੇ ਫੇਰ ਮੱਥਾ ਟੇਕਣ ਜਾਂਦੇ ਨੇ ਅੰਦਰ।
ਅੱਛਾ ਜੀ। ਠੀਕ ਹੈ ਜੀ। ਇਹਦੇ ਪਿੱਛੇ ਦਾ ਇਤਿਹਾਸ ਕੀ ਹੈ ਜੀ, ਕੁਝ ਪਤਾ ਤੁਹਾਨੂੰ ਜੇ ਮਿੱਟੀ ਨੂੰ ਕੋਈ ਕੱਢਣਾ ਪੈਂਦਾ ਹੈ?
ਇਹ ਸ਼ੁਰੂ ਤੋਂ ਹੀ ਆਉਂਦੀ ਆ ਜੀ ਮਿੱਟੀ, ਰੀਤ ਚੱਲੀ ਆਉਂਦੀ ਆ ਇਹ।
ਠੀਕ ਹੈ ਜੀ।
ਮਿੱਟੀ ਪਹਿਲਾਂ ਬਾਬੇ ਦੀ ਮਿੱਟੀ ਕੱਢ ਕੇ ਫੇਰ ਮੱਥਾ ਟੇਕਣ ਜਾਂਦੇ ਨੇ ਹੂੰ ਅੰਦਰ।
ਫੇਰ ਮੱਥਾ ਟੇਕਣ ਜਾਂਦੇ। ਤੇ ਜਿਨ੍ਹਾਂ ਦੇ ਜਵਾਕ ਨਹੀਂ ਹੁੰਦਾ ਇਹਨਾਂ ਬਾਰੇ?
ਹਾਂ ਹਾਂ, ਸੁੱਖਾਂ ਬਾਰਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ। ਜੋ ਵੀ ਆਪਦੇ ਮਨ 'ਚ ਸਰਧਾ ਨਾਲ ਸੁੱਖ ਲੋ।
ਅੱਛਾ ਜੀ।
ਬਾਬੇ ਦੇ ਵਿਆਹ ਵੀ ਹੁੰਦੇ ਨੇ, ਜੋੜੇ ਵੀ ਬਣਦੇ ਨੇ, ਸਿਹਰੇ ਬੰਨੇ ਨੇ, ਮੁੰਡੇ ਵੀ ਹੁੰਦੇ ਨੇ।
ਅੱਛਾ ਜੀ। ਹਾਂਜੀ ਹਾਂਜੀ ਹਾਂ।
ਜੋ ਵੀ ਮਨ ਦੇ ਵਿੱਚ ਸਰਧਾ ਉਹ ਪੂਰੀ ਹੁੰਦੀ ਆ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਦੱਸਣ ਦੇ ਲਈ।
ਸ਼ੁਕਰੀਆ ਜੀ।
ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ।
ਜੈ ਪੀਰਾਂ ਦੀ ਜੈ ਮਸਤਾਂ।
ਦੇਖ ਸਕਦੇ ਹੋ ਨਾ, ਮਿੱਟੀ ਕੱਢ ਲਿਆ ਤੁਸੀਂ? ਤੇ ਸੱਤ ਵਾਰੀ ਮਿੱਟੀ ਕੱਢਣਾ ਪੈਂਦਾ, ਠੀਕ ਹੈ। ਤੇ ਹਮੇਸ਼ਾ ਦਰਬਾਰ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਤੇ ਬੜੀ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਸਰਦਾ, ਆਸਥਾ, ਵਿਸ਼ਵਾਸ ਦੇ ਨਾਲ। ਤੇ ਪੰਜਾਬ ਦੇਖੋ ਗੁਰੂਆਂ ਪੀਰਾਂ ਦੀ ਧਰਤੀ ਹੈ। ਅਕਸਰ ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਜੋ ਮੇਲੇ ਹੈ, ਜੋ ਮੇਲਿਆਂ ਦਾ ਤਿਉਹਾਰ ਹੈ, ਇਹ ਆਉਂਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ। ਸੋ ਇੱਥੇ ਦੇ ਮੁੱਖ ਸੇਵਾਦਾਰ ਮੁੱਖ ਸੇਵਾਦਾਰ ਦੀ ਗੱਲ ਕੀਤੀ ਜਾਵੇ ਤਾਂ ਜੋ ਮੁੱਖ ਸੇਵਾਦਾਰ ਨੇ ਹੈਪੀ ਬਾਬਾ ਜੀ ਨੇ, ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰੇ ਕੰਮ ਹੁੰਦੇ ਨੇ। ਤੇ ਪਹਿਲਾਂ ਦੇ ਮੁਕਾਬਲੇ ਤੁਸੀਂ ਡਿਵੈਲਪਮੈਂਟ ਦੇਖ ਸਕਦੇ ਹੋ। ਸਾਰਾ ਇਹ ਜਿਹੜਾ ਪੋਰਸ਼ਨ ਹੈ, ਇਧਰਲੇ ਪਾਸੇ ਤੁਸੀਂ ਮੇਰੇ ਹੱਥ ਦੇ ਪਿਛਲੇ ਪਾਸੇ ਦੇਖ ਸਕਦੇ ਹੋ, ਸਾਰਾ ਜਿਹੜਾ ਪੋਰਸ਼ਨ ਹੈ ਸੰਗਤਾਂ ਦੇ ਲਈ ਬਣਾਇਆ ਗਿਆ ਹੈ। ਸਾਰਾ ਪੋਰਸ਼ਨ ਤੁਸੀਂ ਦੇਖ ਸਕਦੇ ਹੋ ਨਾ। ਸੋ ਇਸ ਟਾਈਮ ਹੈਪੀ ਬਾਬਾ ਜੀ ਦਰਬਾਰ ਦੇ ਵਿੱਚ ਹੈ ਨਹੀਂ, ਕਿਤੇ ਗਏ ਹੋਏ ਨੇ, ਤੇ ਨਹੀਂ ਤਾਂ ਹੁੰਦੇ ਤਾਂ ਜ਼ਰੂਰ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਤੇ ਬਹੁਤ ਹੀ ਵਧੀਆ ਸਾਫ ਸੁਥਰਾ ਜਿਹੜਾ ਕੀ ਹੈ ਡਿਵੈਲਪਮੈਂਟ ਦੇਖਿਆ ਜਾ ਸਕਦਾ ਹੈ। ਸੋ ਮੇਰੇ ਬੱਚੇ ਵੀ ਪਹੁੰਚੇ, ਮੇਰੀ ਮਾਤਾ ਵੀ ਪਹੁੰਚੀ ਹੈ ਦਰਬਾਰ ਦੇ ਵਿੱਚ। ਤੁਸੀਂ ਵੀ ਦਰਸ਼ਨ ਕਰੋ ਤੇ ਚਲੋ ਬੇਟਾ ਚਲੋ, ਦੇਖ ਸਕਦੇ ਹੋ ਨਾ। ਸੋ ਜੋ ਅਪਡੇਟ ਹੈ ਅੱਜ ਦੀ ਅਪਡੇਟ, ਉਹ ਅਪਡੇਟ ਇਹ ਹੈ ਸਤੰਬਰ ਦੇ ਵਿੱਚ ਪੰਜ ਸਤੰਬਰ ਨੂੰ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਚੌਂਕੀਆਂ ਨੇ ਸ਼ੁਰੂ ਨੇ। ਸੋ ਗੋਗਾ ਜਾਹਰ ਵੀਰ ਜੀ ਦੇਖ ਸਕਦੇ ਹੋ ਵਿਰਾਜਮਾਨ ਨੀਲੇ ਘੋੜੇ ਤੇ ਸਵਾਰ। ਸਰਦਾ ਆਸਥਾ ਵਿਸ਼ਵਾਸ ਨਾਲ ਜੁੜਿਆ ਇਹ ਮੇਲਾ, ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ ਇੱਕ ਹਫ਼ਤੇ ਦੇ ਲਈ, ਤੇ ਬੜੀ ਦੂਰ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਦਰਸ਼ਨਾਂ ਦੇ ਲਈ। ਸੋ ਆਪਾਂ ਵੀ ਅੱਜ ਪਹੁੰਚੇ ਹਾਂ ਦਰਸ਼ਨਾਂ ਦੇ ਲਈ।
ਤੇ ਜੋ ਵੀ ਇਹ ਵੀਡੀਓ ਦੇਖ ਰਹੇ ਨੇ, ਮੇਰੀ ਇੰਨੀ ਕੁ ਅਰਦਾਸ ਹੈ ਕਿ ਉਹਨਾਂ ਦੀਆਂ ਸਾਰੀਆਂ ਮੁਰਾਦਾਂ ਹੋਣ ਪੂਰੀਆਂ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜੋ ਵੀ ਇਹ ਵੀਡੀਓ ਦੇਖ ਰਹੇ ਨੇ। ਸੋ ਗੁੱਗਾ ਜ਼ਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦਾ ਜੋ ਆਸ਼ੀਰਵਾਦ ਹੈ, ਸਾਰਿਆਂ ਨੂੰ ਐਂ ਹੀ ਬਣਿਆ ਰਹੇ। ਦੋਸਤੋ, ਗੁੱਗਾ ਜ਼ਾਹਰ ਵੀਰ ਜੀ ਰਾਜਸਥਾਨ ਹਨੂਮਾਨਗੜ੍ਹ ਦੇ ਰਾਜਾ ਸੀ ਤੇ ਆਪਣੇ ਦੋਸਤ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਇਸ ਜਗ੍ਹਾ ਤੇ, ਧਾਰਮਿਕ ਜਗ੍ਹਾ ਤੇ ਆਪਣੇ ਦੋਸਤ ਨਾਲ ਰਹਿੰਦੇ ਸੀ। ਤੇ ਅਲੋਪ ਹੋਣ ਦੀ ਜੋ ਵਿਦਿਆ ਹੈ, ਬਾਬਾ ਸਿੱਧ ਸੁਲੱਖਣ ਜੀ ਨੇ ਗੁੱਗਾ ਜ਼ਾਹਰ ਵੀਰ ਜੀ ਨੂੰ ਦਿੱਤੀ ਸੀ। ਤੇ ਜਦੋਂ ਅਲੋਪ ਹੋ ਕੇ ਉਹ ਆਪਣੇ ਮਹਿਲਾਂ ਦੇ ਵਿੱਚ ਜਾਂਦੇ ਸੀਗੇ, ਚਲੇ ਜਾਂਦੇ ਸੀ। ਤੇ ਇਹੋ ਜੀ ਕੁਛ ਰੌਣਕਾਂ ਨੇ ਗੁੱਗਾ ਜ਼ਾਹਰ ਵੀਰ ਜੀ ਦੇ ਦਰਬਾਰ ਦੇ ਵਿੱਚ। ਦੇਖੋ, ਜੋ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਉਂਦਾ ਹੈ, ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹ ਮੇਰਾ ਵਿਸ਼ਵਾਸ ਹੈ ਤੇ ਹਮੇਸ਼ਾ ਵਿਸ਼ਵਾਸ ਆਪਾਂ ਨੂੰ ਰੱਖਣਾ ਚਾਹੀਦਾ ਹੈ ਉਸ ਮਾਲਕ ਤੇ, ਜੋ ਕਿ ਇੰਨੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਆਇਆ। ਸੋ ਅੱਜ ਦੀ ਅਪਡੇਟ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਦੇ ਵਿੱਚ ਜ਼ਰੂਰ ਤੁਸੀਂ ਦੱਸਣਾ ਆ। ਤੇ ਆਉਣ ਵਾਲੇ ਦੋ ਕੁ ਮਹੀਨੇ ਬਾਅਦ ਜੋ ਕਿ ਛਪਾਰ ਦਾ ਮੇਲਾ ਹੈ, ਤੁਸੀਂ ਡੇਲੀ ਦੀ ਅਪਡੇਟ ਵੀਡੀਓ ਇਸ ਚੈਨਲ ਤੇ ਤੁਸੀਂ ਦੇਖ ਸਕੋਗੇ। ਸੋ ਚੈਨਲ ਤੇ ਨਏ ਹੋ ਤਾਂ ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਤੁਸੀਂ ਦੇਖ ਸਕਦੇ ਹੋ ਨਾ, ਢੋਲ ਨਗਾਰੇ ਗੁੱਗਾ ਜ਼ਾਹਰ ਵੀਰ ਜੀ ਦਰਬਾਰ ਦੇ ਵਿੱਚ ਵੱਜਦੇ ਰਹਿੰਦੇ ਨੇ ਤੇ ਹਮੇਸ਼ਾ ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਸੋ ਹੋਰ ਵੀ ਦੇਖ ਸਕਦੇ ਹੋ ਸੰਗਤਾਂ ਪਹੁੰਚੀਆਂ ਨੇ, ਹਨਾ ਲੋਕ।
ਜੈ ਪੀਰਾਂ ਦੀ ਜੈ।
ਜੈ ਹੋ, ਜੈ ਬਾਬਾ ਗੁੱਗਾ ਜਹਰ ਪੀਰ ਸਿੱਧ ਸੁਲੱਖਣ ਜੀ ਦੀ ਜੈ ਹੋ, ਜੈ ਹੋ। ਨੌਵੇਂ ਮਹੀਨੇ ਜੀ ਪੰਜ ਛੇ ਤਰੀਕ ਦੀਆਂ ਚੌਂਕੀਆਂ ਨੇ, ਛੇ ਦਿਨ ਚੱਲੂਗਾ ਮੇਲਾ।
ਤੇ ਦਿਨ ਕਿਉਂ ਵੱਧ ਹੀ ਚੱਲ ਜਾਂਦਾ।
ਇਸੇ ਇਸੇ ਤਰ੍ਹਾਂ ਹੀ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿੰਦੇ ਹਾਂ ਬਾਰਾਂ ਮਹੀਨੇ ਤੀਹ ਦਿਨ ਉਰੇ ਹੀ।
ਠੀਕ ਹੈ ਜੀ, ਠੀਕ
ਢੋਲ ਦੀ ਸੇਵਾ ਕਰਦੇ ਹਾਂ, ਜਿਹੜਾ ਦੇ ਗਿਆ ਉਹ ਵੀ ਠੀਕ ਆ, ਨਾ ਦੇ ਗਿਆ ਉਹ ਵੀ ਠੀਕ ਆ।
ਠੀਕ ਹੈ ਜੀ, ਠੀਕ ਆ।
ਬਾਬੇ ਦੀ ਬਹੁਤ ਚੜ੍ਹਦੀ ਕਲਾ, ਜੋ ਮਰਜ਼ੀ ਸੁੱਖਾਂ ਸੁੱਖਾਂ ਬਾਹਰ ਆਉਂਦੀਆਂ ਨੇ ਇੱਥੇ ਜੀ।
ਹਾਂਜੀ,
ਗੁੱਗਾ ਜ਼ਹਰ ਪੀਰ ਸਿੱਧ ਸੁਲੱਖਣ ਦੇ, ਜੋ ਮਰਜ਼ੀ ਮੰਗ ਮੰਗੋ ਪੂਰੀ ਹੁੰਦੀ ਆ।
ਜੋ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਪਹੁੰਚਦਾ ਹੈ, ਉਹਨਾਂ ਦੀ ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹਾਂ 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 ਹਾਂਜੀ ਹਾਂਜੀ।
ਇਹ ਇੱਥੇ ਦੀ ਸਭ ਤੋਂ ਬੜੀ ਆ ਮਹੱਤਵਪੂਰਨ ਗੱਲ ਹੈ, ਸਭ ਤੋਂ ਇੰਪੋਰਟੈਂਟ ਗੱਲ ਹੈ। ਸੋ ਤੁਸੀਂ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਓ, ਮੱਥਾ ਟੇਕੋ, ਦਰਸ਼ਨ ਕਰੋ। ਤੇ ਮੰਨਿਆ ਜਾਂਦਾ ਹੈ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਨਾ, ਉਹਨਾਂ ਦੇ ਵੀ ਸਭ ਕੁਝ ਹੋ ਜਾਂਦਾ ਹੈ।
ਸਭ ਕੁਛ ਹੁੰਦਾ ਜੀ।
ਠੀਕ ਆ, ਦੱਸਣ ਦੀ ਲੋੜ ਨਹੀਂ। ਤੇ
ਸਾਰੀਆਂ ਹੀ ਬਰਾਂ ਸੁੱਖਾਂ ਆਉਂਦੀਆਂ ਨੇ, ਸੁੱਖਾਂ ਬਾਹਰ ਆਉਂਦੀਆਂ ਨੇ ਸਾਰੀਆਂ ਹੀ।
ਨੌਵਾਂ ਦਿਨ ਮਹੀਨਾ, ਨੌ ਦਿਨ ਲੱਗਣਾ, ਅੱਠ ਦਿਨ।
ਤੇ ਜੀ ਹੁਣ ਇੱਕ ਵਾਰੀ ਜ਼ਰੂਰ ਦੱਸ ਦਿਓ ਜਿਹੜੇ ਦੇਖ ਰਹੇ ਨੇ ਵੀਡੀਓ, ਜੋ ਛਪਾਰ ਦਾ ਮੇਲਾ ਦੋ ਹਜ਼ਾਰ ਪੱਚੀ ਦੇ ਵਿੱਚ ਲੱਗੇਗਾ, ਕਿੰਨੇ ਨੂੰ ਲੱਗੇਗਾ, ਕਿੰਨੇ ਤਰੀਕ ਤੋਂ ਸ਼ੁਰੂ ਹੈ ਮੇਲਾ?
ਪੰਜ ਤਰੀਕ ਤੋਂ ਸ਼ੁਰੂ ਹੈ ਜੀ, ਤੁਹਾਨੂੰ ਮੈਂ ਦੱਸਿਆ ਪੰਜ ਤਰੀਕ ਤੋਂ।
ਪੰਜ ਤੋਂ, ਪੰਜ ਤਰੀਕ ਤੋਂ।
ਪੰਜ ਤਰੀਕ ਤੋਂ ਸ਼ੁਰੂ ਹੈ,
ਹਾਂਜੀ, ਚੌਂਕੀਆਂ ਪੰਜ ਤਰੀਕ ਦੇ ਨੇ, ਮੇਲਾ ਚੱਲਣਾ ਸੱਤ ਅੱਠ ਦਿਨ।
ਹਾਂਜੀ,
ਸੱਤ ਅੱਠ ਦਿਨ ਮੇਲਾ ਚੱਲੇਗਾ,
ਊਂ ਤਾਂ ਰਹਿ ਮਹੀਨਾ ਹੀ ਜਾਂਦਾ,
ਦਿਨ ਰਾਤ ਹੀ ਚੱਲਦਾ ਜੀ, ਦਿਨ ਰਾਤ ਹੀ
ਦਿਨ ਰਾਤ ਚੱਲਦਾ।
ਦਿਨ ਰਾਤ ਹੀ, ਊਂ ਤਾਂ
ਠੀਕ ਹੈ ਜੀ, ਠੀਕ।
ਝੂਲੇ ਚੱਲੇ ਬਹੁਤ ਲਾ ਤੁਸੀਂ ਆਏ ਹੋ ਮੇਲੇ ਤੇ, ਝੂਲੇ ਤੁਹਾਨੂੰ ਦਿਖਾਵਾਂਗੇ।
ਮਹੀਨਾ ਰਹਿ ਜਾਂਦਾ।
ਹਾਂਜੀ ਹਾਂਜੀ, ਪੂਰਾ ਰਸ਼ ਹੁੰਦਾ ਹੈ ਪੂਰਾ
ਬਹੁਤ ਜ਼ਿਆਦੇ
ਪੂਰਾ, ਬਹੁਤ ਜ਼ਿਆਦੇ।
ਫੁੱਲ
ਆਲ ਇੰਡੀਆ 'ਚ ਦੁਨੀਆ ਆਉਂਦੀ ਆ,
ਐਦਾਂ ਆਪਾਂ ਐਦਾਂ ਖੜਨ ਮਿਲਣਾ ਹੀ ਨਹੀਂ, ਐਦਾਂ
ਹਰ।
ਜਗ੍ਹਾ ਨਹੀਂ
ਖੜਨ ਨੂੰ
ਹਾਂਜੀ ਹਾਂਜੀ,
ਮਿਲਦੀ।
ਨਹੀਂ ਮਿਲਣਾ, ਨਹੀਂ ਮਿਲਣਾ ਨਹੀਂ।
ਨਹੀਂ ਮਿਲਣਾ।
ਹਾਂ, ਬੈਠਣ ਨੂੰ ਜਗ੍ਹਾ ਖੜਨ ਨੂੰ ਮਿਲਦੀ ਨਹੀਂ।
ਤੁਸੀਂ ਆਏ ਹੋ, ਤੁਹਾਨੂੰ ਝੂਟੇ ਵੀ ਦਵਾਵਾਂਗੇ, ਦਿਖਾਵਾਂਗੇ ਝੂਲੇ।
ਹਾਂਜੀ ਹਾਂਜੀ। ਦੇਖੋ ਜੀ, ਛਪਾਰ ਦਾ ਮੇਲਾ ਕਾਪੀਆਂ ਕਿਤਾਬਾਂ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਛਪਾਰ ਦੇ ਮੇਲੇ ਦਾ ਜ਼ਿਕਰ ਹੁੰਦਾ ਹੈ ਤੇ ਵਰਲਡ ਫੇਮਸ ਜੋ ਮੇਲਾ ਹੈ ਛਪਾਰ ਦਾ ਮੇਲਾ, ਛਪਾਰ ਪਿੰਡ ਜ਼ਿਲ੍ਹਾ ਲੁਧਿਆਣਾ ਵਿਖੇ ਲੱਗਦਾ ਹੈ।
ਹਾਂਜੀ,
ਤੇ ਤੇ ਨੌਵੇਂ ਮਹੀਨੇ ਦੋ ਹਜ਼ਾਰ ਪੱਚੀ ਨੂੰ ਜੋ ਛਪਾਰ ਨੂੰ ਮੇਲਾ ਹੈ, ਪੰਜ ਤਰੀਕ ਨੂੰ ਇਹ ਜੋ ਛਪਾਰ ਦਾ ਮੇਲਾ ਹੈ ਲੱਗੇਗਾ, ਸ਼ੁਰੂ ਹੈ ਮੇਲਾ।
ਪੰਜ ਤਰੀਕ ਨੂੰ ਸ਼ੁਰੂ ਆ, ਸ਼ੁਰੂ ਆ। ਹਾਂਜੀ।
ਠੀਕ ਹੈ ਜੀ, ਠੀਕ ਆ। ਸੋ ਜੈ ਬਾਬਿਆਂ ਦੀ ਜ਼ਰੂਰ ਲਿਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਮੇਲੇ ਦੇ ਵਿੱਚ ਪਹੁੰਚੋ, ਗੋਗਾ ਜ਼ਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਸ਼ਨ ਕਰੋ ਤੇ ਸਾਰੀਆਂ ਮੁਰਾਦਾਂ ਪੂਰੀਆਂ ਹੋਣ, ਇੰਨੀ ਮੇਰੀ ਅਰਦਾਸ ਹੈ, ਇੰਨਾ ਮੇਰਾ ਇਹ ਮੋਟਿਵ ਹੈ ਇਸ ਵੀਡੀਓ ਬਣਾਉਣ ਦਾ।
ਜੈ ਬਾਬੇ ਜੀ, ਪੂਰੀਆਂ ਕਰੋ।
ਸੋ ਅੱਜ ਦੀ ਅਪਡੇਟ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ? ਜੇ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਆਉਣ ਵਾਲੇ ਨੌਵੇਂ ਮਹੀਨੇ ਦੇ ਵਿੱਚ ਪੰਜ ਨੂੰ ਜੋ ਛਪਾਰ ਦਾ ਮੇਲਾ ਹੈ ਸ਼ੁਰੂ ਹੈ, ਚੌਂਕੀਆਂ ਨੇ, ਤੇ ਤੁਸੀਂ ਡੇਲੀ ਦੇ ਅਪਡੇਟ ਵੀਡੀਓ ਇਸ ਚੈਨਲ ਤੇ ਦੇਖ ਸਕੋਗੇ। ਸੋ ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦਾ ਇਹ ਜੋ ਵੀਡੀਓ ਹੈ ਵਧੀਆ ਲੱਗਿਆ ਹੋਵੇਗਾ। ਸੋ ਵੀਡੀਓ ਲੱਗਿਆ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਸੋ ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਐਂਡ, ਮਿਲਦੇ ਹਾਂ ਫੇਰ ਤੋਂ ਇੱਕ ਨਏ ਵੀਡੀਓ ਦੇ ਵਿੱਚ ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਫਾਈਨਲੀ ਜੀ ਆਪਾਂ ਮੱਥਾ ਟੇਕਿਆ, ਠੀਕ ਹੈ, ਤੇ ਤੁਹਾਨੂੰ ਅੱਜ ਦਾ ਇਹ ਅਪਡੇਟ ਵੀਡੀਓ ਦਿਖਾਇਆ ਤੇ ਚੱਲਦੇ ਆ ਘਰ ਨੂੰ ਹੁਣ। ਤੇ ਆਹ ਲਾਤਾ ਚਾਬੀ ਆ ਦਬਤਾ ਸੈਲਫ ਚੱਲੀਏ ਚੱਲੀਏ ਚੱਲੀਏ, ਚਲੋ। ਸੋ ਫਾਈਨਲੀ ਜੀ ਆਪਾਂ ਮੱਥਾ ਟੇਕ ਲਿਆ, ਹੁਣ ਚੱਲਿਆ ਘਰ ਨੂੰ। ਸੋ ਕਮੈਂਟ ਕਰਕੇ ਜਰੂਰ ਆਪਣਾ ਹਾਜ਼ਰੀ ਲਵਾਓ ਤੇ ਹੁਮ ਹੁਮਾ ਕੇ ਪਹੁੰਚੋ ਆ ਨੌਵੇਂ ਮਹੀਨੇ ਪੰਜ ਤਰੀਕ ਨੂੰ। ਸੋ ਅੱਜ ਦਾ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ? ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਲਓ ਜੀ, ਚੱਲਿਆ ਹੁਣ ਕੱਚੇ ਰਾਸਤੇ।